ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਰੈਸਪੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਪਸੰਦ ਆਊਗੀ। ਸੌਖੀ ਵੀ ਆ ਤੇ ਤੁਸੀਂ ਮਿੰਟਾਂ ਦੇ ਵਿੱਚ ਆਪਦੇ ਘਰੇ ਬਣਾ ਕੇ ਇਹਨੂੰ ਤਿਆਰ ਕਰ ਸਕਦੇ ਹੋ। ਜਦੋਂ ਵੀ ਤੁਹਾਡੇ ਘਰੇ ਕੋਈ ਸਪੈਸ਼ਲ ਗੈਸਟ ਆਉਂਦੇ ਆ ਨਾ, ਜਿਵੇਂ ਆਪਾਂ ਨੂੰ ਨਹੀਂ ਪਤਾ ਹੁੰਦਾ, ਕਈ ਵਾਰ ਅਚਾਨਕ ਵੀ ਆ ਜਾਂਦੇ ਆ, ਤਾਂ ਉਹਦੇ ਲਈ ਇਹ ਸਵੀਟ ਡਿਸ਼ ਬਹੁਤ ਹੀ ਵਧੀਆ ਏ। ਬਹੁਤ ਹੀ ਘੱਟ ਟਾਈਮ ਲੱਗਦਾ ਹੈ ਅਤੇ ਬਹੁਤ ਹੀ ਘੱਟ ਚੀਜ਼ਾਂ ਲੱਗਦੀਆਂ ਇਹਦੇ ਲਈ। ਸਿਰਫ ਆਪਾਂ ਨੂੰ ਚਾਰ ਚੀਜ਼ਾਂ ਹੀ ਚਾਹੀਦੀਆਂ ਮੇਨ ਤਾਂ, ਥੋੜ੍ਹਾ ਜਿਹਾ ਘਿਓ, ਦੁੱਧ ਅਤੇ ਬ੍ਰੈਡ ਅਤੇ ਚੀਨੀ। ਆਪਾਂ ਇੱਥੇ ਵਾਈਟ ਬ੍ਰੈਡ ਲਈ ਆ, ਥੋੜ੍ਹਾ ਦੇਸੀ ਘਿਓ ਲਿਆ ਏ ਅਤੇ ਬ੍ਰੈਡ ਆ ਜਿਹੜੇ ਆਪਾਂ ਕੜਾਹੀ ਦੇ ਵਿੱਚ ਰੱਖਤੇ ਆ ਅਤੇ ਇਹਨਾਂ ਨੂੰ ਆਪਾਂ ਸੇਕਾਂਗੇ। ਤੁਸੀਂ ਇਹਦੀ ਜਗ੍ਹਾ 'ਤੇ ਪਹਿਲਾਂ ਇਹਨੂੰ ਤਵੇ 'ਤੇ ਵੀ ਸੇਕ ਸਕਦੇ ਹੋ, ਉਹਦੇ 'ਤੇ ਇੱਕੋ ਜਿਹੇ ਸੇਕੇ ਜਾਣਗੇ ਤਵੇ 'ਤੇ ਇਹ। ਅਤੇ ਘਿਓ ਲਾ ਕੇ ਉਲਟ ਪਲਟ ਕਰਕੇ ਆਪਾਂ ਇਹਨੂੰ ਸੇਕ ਲੈਣਾ। ਦੇਸੀ ਘਿਓ ਨਾਲ ਇਹਦਾ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਆਉਂਦਾ, ਬਟ ਜੇ ਤੁਸੀਂ ਚਾਹੋ ਤਾਂ ਇਹਨੂੰ ਰਿਫਾਈਂਡ ਵਗੈਰਾ 'ਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਬ੍ਰੈਡ ਦਾ ਅੱਜ ਹਲਵਾ ਬਣਾਵਾਂਗੇ ਜਾਂ ਪ੍ਰਸ਼ਾਦ ਅਤੇ ਸੋਰੀ ਕੜਾਹ ਆਪਾਂ ਕਹਿ ਦਿੰਦੇ ਇਹਨੂੰ, ਹੈ ਨਾ। ਅਤੇ ਹੁਣ ਇਹਦੇ ਉੱਪਰ ਵੀ ਆਪਾਂ ਥੋੜ੍ਹਾ ਥੋੜ੍ਹਾ ਦੇਸੀ ਘਿਓ ਲਾਇਆ ਅਤੇ ਇਹਨੂੰ ਆਪਾਂ ਜਿਹੜੀ ਗੈਸ ਆ ਸਿਮ ਰੱਖਣੀ ਆ ਅਤੇ ਇਹਨੂੰ ਆਪਾਂ ਜਿਹੜਾ ਹੈਗਾ ਦੋਨਾਂ ਸਾਈਡਾਂ ਤੋਂ ਉਲਟ ਪੁਲਟ ਕਰਕੇ ਸੇਕ ਲੈਣਾ। ਦੂਜੀ ਸਾਈਡ 'ਤੇ ਵੀ ਆਪਾਂ ਬਾਅਦ 'ਚ ਘਿਓ ਲਾਵਾਂਗੇ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੇਕਾਂਗੇ। ਅਤੇ ਤੁਸੀਂ ਵੀ ਸੋਚਦੇ ਹੋਵੋਗੇ ਕਿ ਕਿੰਨੇ ਟਾਈਮ ਬਾਅਦ ਆਪਾਂ ਤੁਹਾਡੇ ਨਾਲ ਕੋਈ ਰੈਸਪੀ ਸ਼ੇਅਰ ਕਰ ਰਹੇ ਹਾਂ। ਦਰਅਸਲ ਮੈਂ ਪਹਿਲਾਂ ਬਿਲਕੁਲ ਹੀ ਛੱਡਤਾ ਸੀ, ਅੱਜ ਮੈਨੂੰ ਵੀ ਬਹੁਤ ਔਖਾ ਲੱਗ ਰਿਹਾ ਵਾ ਕਿਉਂਕਿ ਬਹੁਤ ਟਾਈਮ ਬਾਅਦ ਮੈਂ ਵੀ ਵੀਡੀਓ ਪਾ ਰਹੀ ਹਾਂ ਤਾਂ ਕਰਕੇ। ਅਤੇ ਬ੍ਰੈਡ ਆਪਣੇ ਸੇਕੇ ਗਏ ਆ, ਹੁਣ ਇਹਨੂੰ ਤੋੜ ਕੇ ਦੇਖਾਂਗੇ ਟੁੱਟ ਰਹੇ ਆ ਨਾ, ਤਾਂ ਇਹਦੇ ਵਿੱਚ ਐਡ ਕਰਾਂਗੇ ਆਪਾਂ ਦੁੱਧ ਇੱਕ ਗਲਾਸ, ਤਿੰਨ ਬ੍ਰੈਡ ਅਤੇ ਇੱਕ ਗਲਾਸ ਤੋਂ ਥੋੜ੍ਹਾ ਜਿਹਾ ਆਪਾਂ ਘੱਟ ਹੀ ਪਾਇਆ, ਜਾਣੀ ਕਿ ਮੰਨ ਲਓ ਆਪਾਂ ਇਹਦੇ ਵਿੱਚ ਇੱਕ ਪਾਈਆ ਦੁੱਧ ਪਾਇਆ ਅਤੇ ਤਿੰਨ ਚਮਚ, ਦੋ ਚਮਚ ਚੀਨੀ ਦੇ ਪਾਏ ਆ ਅਤੇ ਨਾਲ ਹੀ ਆਪਾਂ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਪਾਈ ਆ ਇਲਾਇਚੀ, ਠੀਕ ਆ। ਇਹਨੂੰ ਮਿਕਸ ਕਰਾਂਗੇ, ਚਲਾਉਂਦੇ ਰਵਾਂਗੇ, ਲਗਾਤਾਰ ਚਲਾਉਣਾ ਏ ਅਤੇ ਜਿਵੇਂ ਤੁਸੀਂ ਇਹਨੂੰ ਚਲਾਈ ਜਾਓਗੇ ਉੱਦਾਂ ਹੀ ਇਹ ਮਤਲਬ ਪੱਕ ਕੇ ਵਧੀਆ ਤਿਆਰ ਹੋ ਜਾਊਗਾ। ਥੋੜ੍ਹਾ ਜਿਹਾ ਦੇਸੀ ਘਿਓ ਹੋਰ ਪਾਇਆ ਆਪਾਂ ਇਹਦੇ ਵਿੱਚ ਅਤੇ ਜਦੋਂ ਆਪਾਂ ਲਾਸਟ 'ਤੇ ਘਿਓ ਪਾਉਂਦੇ ਨਾ, ਉਹਦੀ ਖੁਸ਼ਬੂ ਜਿਹੀ ਵਧੀਆ ਆਉਂਦੀ ਹੈ। ਤੁਸੀਂ ਦੇਖੋ ਹੁਣ ਇਹ ਸਾਰਾ ਬਣ ਕੇ ਆਪਣਾ ਹਲਵਾ ਜਿਹੜਾ ਤਿਆਰ ਹੋ ਗਿਆ ਏ, ਇਕੱਠਾ ਜਿਹਾ ਹੋ ਗਿਆ ਅਤੇ ਗੈਸ ਆਪਾਂ ਬੰਦ ਕਰ ਦਾਂਗੇ। ਤੁਸੀਂ ਡਰਾਈ ਫਰੂਟ ਇੱਥੇ ਆਪਦੀ ਚੁਆਇਸ 'ਤੇ ਜਿਹੜੇ ਵੀ ਤੁਸੀਂ ਪਾਉਣੇ ਆ ਉਹ ਪਾ ਸਕਦੇ ਹੋ ਅਤੇ ਆਪਣਾ ਬ੍ਰੈਡ ਦਾ ਜਿਹੜਾ ਹਲਵਾ ਇਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਏ। ਅਤੇ ਆਪਾਂ ਇਹਦੇ ਵਿੱਚ ਡਰਾਈ ਫਰੂਟ ਨਹੀਂ ਪਾਏ, ਉਹਦੀ ਜਗ੍ਹਾ 'ਤੇ ਆਪਾਂ ਨੇ ਬਸ ਥੋੜ੍ਹੀ ਜਿਹੀ ਟੂਟੀ ਫੂਟੀ ਪਾਈ ਆ, ਚੈਰੀ, ਅਤੇ ਆਪਣਾ ਜਿਹੜਾ ਹਲਵਾ ਏ ਉਹ ਬਣ ਕੇ ਬਿਲਕੁਲ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਇੱਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਆ ਤੁਸੀਂ, ਤਾਂ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਦੇਖਿਓ ਜ਼ਰੂਰ, ਮੇਰਾ ਵਾਚਿੰਗ ਟਾਈਮ ਵਧਾਇਓ। Thank you for.